ਆਏ ਦਿਨ ਹੀ ਲਗਾਤਾਰ ਕਸਟਮ ਵਿਭਾਗ ਦੇ ਵੱਲੋਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਜ਼ਬਤ ਕੀਤਾ ਜਾਂਦਾ ਹੈ, ਜਿਵੇਂ ਕਿ ਇਲੀਗਲ ਤਰੀਕੇ ਦੇ ਨਾਲ ਕੋਈ ਸਮਾਨ ਦੇਸ਼ ਦੇ ਵਿੱਚ ਲੈ ਕੇ ਆਉਣਾ, ਜਿਵੇਂ ਗੋਲਡ ਹੋ ਜਾਂਦਾ ਹੈ, ਪੈਸਾ ਹੋ ਲੋਕ ਜਿਹੜੇ ਨੇ ਉਹ ਵੀ ਤਰ੍ਹਾਂ ਤਰ੍ਹਾਂ ਦੇ ਆਈਡੀਏ ਦੇ ਨਾਲ ਅਜਿਹੀਆਂ ਚੀਜ਼ਾਂ ਕਰਦੇ ਨੇ। ਜੀ ਹਾਂ, ਇੱਕ ਵਾਰੀ ਆਹ ਵੀਡੀਓ ਦੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ ਔਰ ਤੁਸੀਂ ਸੋਚਣ ਤੇ ਮਜਬੂਰ ਹੋਵੋਗੇ ਕਿ ਲੋਕਾਂ ਨੂੰ ਅਜਿਹੇ ਆਈਡੀਏ ਪਤੰਦਰਾਂ ਨੂੰ ਆਉਂਦੇ ਕਿੱਥੋਂ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ suitcase ਜਿਹੜਾ ਆ ਉਹ ਕਸਟਮ ਵਿਭਾਗ ਦੇ ਵੱਲੋਂ ਬਕਾਇਦਾ ਚੈੱਕ ਕੀਤਾ ਜਾ ਰਿਹਾ ਹੈ ਔਰ ਕਸਟਮ ਵਿਭਾਗ ਨੇ ਜਦੋਂ suitcase ਚੈੱਕ ਕੀਤਾ ਤਾਂ ਉਹਦੇ ਟਾਇਰਾਂ ਦੇ ਵਿੱਚੋਂ ਸੋਨਾ ਨਿਕਲਦਾ ਹੈ। ਜੀ ਹਾਂ, ਉੱਪਰੋਂ ਦਾਦ ਦੇਣੀ ਹੋਵੇਗੀ ਇੱਥੇ ਕਸਟਮ ਵਿਭਾਗ ਦੀ, ਜਿਨ੍ਹਾਂ ਨੇ ਇੰਨਾ ਵੱਡਾ ਇਨੀਸ਼ੀਏਟ ਲਿਆ ਔਰ ਇੰਨੇ ਬਰੀਕ ਤਰੀਕੇ ਦੇ ਨਾਲ ਜਾਂਚ ਕੀਤੀ ਹੈ, ਕਿਉਂਕਿ ਗ੍ਰੀਨ ਚੈਨਲ ਦੇ ਵਿੱਚੋਂ ਜਦੋਂ ਲੰਘਿਆ ਤਾਂ ਉਦੋਂ ਤਾਂ ਉਹ ਬੰਦਾ ਲੰਘ ਗਿਆ ਗ੍ਰੀਨ ਚੈਨਲ ਦੇ ਵਿੱਚੋਂ, ਕਿਉਂਕਿ ਕੋਈ ਸਿਗਨਲ ਨਹੀਂ ਆਇਆ, ਜਕੜਬੰਦ ਇੰਨੇ ਤਰੀਕੇ ਦੇ ਨਾਲ ਕੀਤਾ ਹੋਇਆ ਸੀਗਾ। ਔਰ ਕਸਟਮ ਵਿਭਾਗ ਨੇ suitcase ਖੋਲ੍ਹਿਆ, ਫਿਰ ਉਸ ਦੇ ਅੰਦਰੋਂ ਸਕਰੂ ਜਿਹੜੇ ਹੈ, ਪੇਚ ਜਿਹੜੇ ਹੁੰਦੇ ਨੇ, ਉਹ ਖੋਲ੍ਹੇ ਗਏ, ਫਿਰ ਉਸ ਦੇ tyres ਖੋਲ੍ਹੇ ਤੇ ਟਾਇਰਾਂ ਦੇ ਵਿੱਚੋਂ ਜਦੋਂ ਤੋੜ ਕੇ tyres ਦੇਖਿਆ ਗਿਆ ਤਾਂ ਉਸ ਦੇ ਵਿੱਚ ਸੋਨਾ ਜਿਹੜਾ ਆ ਉਹ ਭਰਿਆ ਹੋਇਆ ਸੀ, ਜਿਸ ਦੀ ਕੀਮਤ ਬੱਤੀ ਲੱਖ ਤੇ ਛਿਆਨਵੇਂ ਹਜ਼ਾਰ ਰੁਪਏ ਦੀ ਦੱਸੀ ਗਈ ਹੈ। ਤਕਰੀਬਨ ਤਕਰੀਬਨ ਮਾਰਕੀਟ ਵੈਲਿਊ ਇਹਦੀ ਤੇਤੀ ਲੱਖ ਰੁਪਈਆ ਜਿਹੜੀ ਹੈ ਉਹ ਦੱਸੀ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਏਅਰ ਇੰਡੀਆ ਦੀ ਉਡਾਣ ਜਦੋਂ ਆਈ, ਲੈਂਡ ਹੋਈ, ਤਾਂ ਉਸ ਦੇ ਵਿੱਚ ਇਹ ਭਾਰਤੀ ਯਾਤਰੀ ਸੀਗਾ, ਸੰਤਾਲੀ ਸਾਲਾ ਭਾਰਤੀ ਯਾਤਰੀ ਦੱਸਿਆ ਗਿਆ। ਜਦੋਂ ਉਸ ਨੂੰ ਰੋਕਿਆ ਗਿਆ ਤਾਂ ਉਸ ਦੀ ਜਾਂਚ ਕੀਤੀ ਗਈ ਤੇ ਉਸ ਦੇ ਕੋਲੋਂ ਇਹ ਸੋਨਾ ਜਿਹੜਾ ਆ ਇਲੀਗਲ ਤਰੀਕੇ ਦੇ ਨਾਲ ਉਹ ਲੱਭਿਆ ਗਿਆ। ਤਾਂ ਦਿੱਲੀ ਕਸਟਮ ਵਿਭਾਗ ਨੇ airport ਤੇ ਹੀ ਇਹ ਚੈਕਿੰਗ ਕੀਤੀ ਹੈ ਔਰ ਲਗਾਤਾਰ ਤੁਹਾਨੂੰ ਬਹੁਤ ਸਾਰੀਆਂ ਤਸਵੀਰਾਂ ਅਸੀਂ ਦਿਖਾਈਆਂ। ਕਈਆਂ ਨੇ ਕੱਛਿਆਂ ਦੇ ਵਿੱਚ gold ਲੁਕਾਇਆ ਹੁੰਦਾ ਹੈ, ਕਈਆਂ ਨੇ ਬੈਲਟ ਦੇ ਵਿੱਚ gold ਲੁਕਾਇਆ ਹੁੰਦਾ ਹੈ, ਕਈਆਂ ਨੇ ਸ਼ੂ ਦੇ ਵਿੱਚ, ਪਰ ਆ ਜਿਹੜੀ ਨਵੀਂ ਚੀਜ਼ ਹੈ ਕਿ suitcase ਦੇ ਅੰਦਰ ਤਾਂ ਬਹੁਤ ਸਾਰੇ ਲੋਕ ਲੁਕਾਉਂਦੇ ਨੇ, ਪਰ ਇਹ suitcase ਦੇ ਟਾਇਰਾਂ ਦੇ ਵਿੱਚ gold ਜਿਹੜਾ ਆ ਉਹ ਲੁਕਾ ਕੇ ਲੈ ਕੇ ਆਇਆ। ਤਾਂ ਪਰ ਕਸਟਮ ਵਿਭਾਗ ਦੀ ਵੀ ਨਿਗਾਹ ਜਿਹੜੀ ਉਹ ਸਿਰ ਹੈ, ਉਹਨਾਂ ਨੇ ਵੀ ਜਦੋਂ ਇਸ ਨੂੰ ਰੋਕਿਆ, ਚੈੱਕ ਕੀਤਾ ਗਿਆ ਤਾਂ ਟਾਇਰਾਂ ਦੇ ਵਿੱਚੋਂ ਸੋਨਾ ਕੱਢਿਆ ਗਿਆ, ਜਿਸ ਦੀ ਮਾਰਕੀਟ ਦੇ ਵਿੱਚ ਅੱਜ ਕੀਮਤ ਜਿਹੜੀ ਹੈ ਉਹ ਬੱਤੀ ਲੱਖ ਤੇ ਛਿਆਨਵੇਂ ਹਜ਼ਾਰ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਜਿਹੜਾ ਦੋਸ਼ੀ ਸੀ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਤੇ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਭਾਈ ਇੰਨਾ ਸੋਨਾ ਆਇਆ ਕਿੱਥੋਂ ਹੈ ਔਰ ਇਹ ਤਰੀਕਾ ਕਿਵੇਂ ਲੱਭ ਲਿਆ ਕਿ ਕਸਟਮ ਵਿਭਾਗ ਨੂੰ ਬੇਵਕੂਫ ਬਣਾਇਆ ਜਾਏਗਾ ਕਿ ਮੈਂ ਇੰਡੀਆ ਚੱਲਾਂ ਤਾਂ ਕੋਈ ਗੱਲ ਨਹੀਂ, ਉੱਥੇ ਇਹ ਸੋਨਾ ਲੈ ਜਾਣਾ, ਪਰ ਕਸਟਮ ਵਿਭਾਗ ਨੇ ਬੜੇ ਬਰੀਕੀ ਤਰੀਕੇ ਦੇ ਨਾਲ ਇਸ ਦੀ ਜਾਂਚ ਕੀਤੀ। ਆਏ ਦਿਨ ਹੀ ਲਗਾਤਾਰ ਕਸਟਮ ਵਿਭਾਗ ਦੇ ਵੱਲੋਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਜ਼ਬਤ ਕੀਤਾ ਜਾਂਦਾ ਹੈ, ਜਿਵੇਂ ਕਿ ਇਲੀਗਲ ਤਰੀਕੇ ਦੇ ਨਾਲ ਕੋਈ ਸਮਾਨ ਦੇਸ਼ ਦੇ ਵਿੱਚ ਲੈ ਕੇ ਆਉਣਾ, ਜਿਵੇਂ gold ਹੋ ਜਾਂਦਾ ਹੈ, ਪੈਸਾ ਹੋ।
ਲੋਕ ਜਿਹੜੇ ਨੇ ਉਹ ਵੀ ਤਰ੍ਹਾਂ ਤਰ੍ਹਾਂ ਦੇ ਆਈਡੀਏ ਦੇ ਨਾਲ ਅਜਿਹੀਆਂ ਚੀਜ਼ਾਂ ਕਰਦੇ ਨੇ। ਜੀ ਹਾਂ, ਇੱਕ ਵਾਰੀ ਆਹ ਵੀਡੀਓ ਦੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ ਔਰ ਤੁਸੀਂ ਸੋਚਣ ਤੇ ਮਜਬੂਰ ਹੋਵੋਗੇ ਕਿ ਲੋਕਾਂ ਨੂੰ ਅਜਿਹੇ ਆਈਡੀਏ ਪਤੰਦਰਾਂ ਨੂੰ ਆਉਂਦੇ ਕਿੱਥੋਂ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ suitcase ਜਿਹੜਾ ਆ ਉਹ ਕਸਟਮ ਵਿਭਾਗ ਦੇ ਵੱਲੋਂ ਬਕਾਇਦਾ ਚੈੱਕ ਕੀਤਾ ਜਾ ਰਿਹਾ ਹੈ ਔਰ ਕਸਟਮ ਵਿਭਾਗ ਨੇ ਜਦੋਂ suitcase ਚੈੱਕ ਕੀਤਾ ਤਾਂ ਉਹਦੇ ਟਾਇਰਾਂ ਦੇ ਵਿੱਚੋਂ ਸੋਨਾ ਨਿਕਲਦਾ ਹੈ। ਜੀ ਹਾਂ, ਉੱਪਰੋਂ ਦਾਦ ਦੇਣੀ ਹੋਵੇਗੀ ਇੱਥੇ ਕਸਟਮ ਵਿਭਾਗ ਦੀ, ਜਿਨ੍ਹਾਂ ਨੇ ਇੰਨਾ ਵੱਡਾ ਇਨੀਸ਼ੀਏਟ ਲਿਆ ਔਰ ਇੰਨੇ ਬਰੀਕ ਤਰੀਕੇ ਦੇ ਨਾਲ ਜਾਂਚ ਕੀਤੀ ਹੈ, ਕਿਉਂਕਿ ਗ੍ਰੀਨ ਚੈਨਲ ਦੇ ਵਿੱਚੋਂ ਜਦੋਂ ਲੰਘਿਆ ਤਾਂ ਉਦੋਂ ਤਾਂ ਉਹ ਬੰਦਾ ਲੰਘ ਗਿਆ ਗ੍ਰੀਨ ਚੈਨਲ ਦੇ ਵਿੱਚੋਂ, ਕਿਉਂਕਿ ਕੋਈ ਸਿਗਨਲ ਨਹੀਂ ਆਇਆ, ਜਕੜਬੰਦ ਇੰਨੇ ਤਰੀਕੇ ਦੇ ਨਾਲ ਕੀਤਾ ਹੋਇਆ ਸੀਗਾ। ਔਰ ਕਸਟਮ ਵਿਭਾਗ ਨੇ suitcase ਖੋਲਿਆ, ਫਿਰ ਉਸ ਦੇ ਅੰਦਰੋਂ ਸਕਰੂ ਜਿਹੜੇ ਹੈ, ਪੇਚ ਜਿਹੜੇ ਹੁੰਦੇ ਨੇ, ਉਹ ਖੋਲੇ ਗਏ, ਫਿਰ ਉਸ ਦੇ tyres ਖੋਲੇ ਤੇ ਟਾਇਰਾਂ ਦੇ ਵਿੱਚੋਂ ਜਦੋਂ ਤੋੜ ਕੇ tyres ਦੇਖਿਆ ਗਿਆ ਤਾਂ ਉਸ ਦੇ ਵਿੱਚ ਸੋਨਾ ਜਿਹੜਾ ਆ ਉਹ ਭਰਿਆ ਹੋਇਆ ਸੀ, ਜਿਸ ਦੀ ਕੀਮਤ ਬੱਤੀ ਲੱਖ ਤੇ ਛਿਆਨਵੇਂ ਹਜ਼ਾਰ ਰੁਪਏ ਦੀ ਦੱਸੀ ਗਈ ਹੈ। ਤਕਰੀਬਨ ਤਕਰੀਬਨ ਮਾਰਕੀਟ ਵੈਲਿਊ ਇਹਦੀ ਤੇਤੀ ਲੱਖ ਰੁਪਈਆ ਜਿਹੜੀ ਹੈ ਉਹ ਦੱਸੀ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਏਅਰ ਇੰਡੀਆ ਦੀ ਉਡਾਣ ਜਦੋਂ ਆਈ, ਲੈਂਡ ਹੋਈ, ਤਾਂ ਉਸ ਦੇ ਵਿੱਚ ਇਹ ਭਾਰਤੀ ਯਾਤਰੀ ਸੀਗਾ, ਸੰਤਾਲੀ ਸਾਲਾ ਭਾਰਤੀ ਯਾਤਰੀ ਦੱਸਿਆ ਗਿਆ। ਜਦੋਂ ਉਸ ਨੂੰ ਰੋਕਿਆ ਗਿਆ ਤਾਂ ਉਸ ਦੀ ਜਾਂਚ ਕੀਤੀ ਗਈ ਤੇ ਉਸ ਦੇ ਕੋਲੋਂ ਇਹ ਸੋਨਾ ਜਿਹੜਾ ਆ ਇਲੀਗਲ ਤਰੀਕੇ ਦੇ ਨਾਲ ਉਹ ਲੱਭਿਆ ਗਿਆ। ਤਾਂ ਦਿੱਲੀ ਕਸਟਮ ਵਿਭਾਗ ਨੇ airport ਤੇ ਹੀ ਇਹ ਚੈਕਿੰਗ ਕੀਤੀ ਹੈ ਔਰ ਲਗਾਤਾਰ ਤੁਹਾਨੂੰ ਬਹੁਤ ਸਾਰੀਆਂ ਤਸਵੀਰਾਂ ਅਸੀਂ ਦਿਖਾਈਆਂ। ਕਈਆਂ ਨੇ ਕੱਛਿਆਂ ਦੇ ਵਿੱਚ gold ਲੁਕਾਇਆ ਹੁੰਦਾ ਹੈ, ਕਈਆਂ ਨੇ ਬੈਲਟ ਦੇ ਵਿੱਚ gold ਲੁਕਾਇਆ ਹੁੰਦਾ ਹੈ, ਕਈਆਂ ਨੇ ਸ਼ੂ ਦੇ ਵਿੱਚ, ਪਰ ਆ ਜਿਹੜੀ ਨਵੀਂ ਚੀਜ਼ ਹੈ ਕਿ suitcase ਦੇ ਅੰਦਰ ਤਾਂ ਬਹੁਤ ਸਾਰੇ ਲੋਕ ਲੁਕਾਉਂਦੇ ਨੇ, ਪਰ ਇਹ suitcase ਦੇ ਟਾਇਰਾਂ ਦੇ ਵਿੱਚ gold ਜਿਹੜਾ ਆ ਉਹ ਲੁਕਾ ਕੇ ਲੈ ਕੇ ਆਇਆ। ਤਾਂ ਪਰ ਕਸਟਮ ਵਿਭਾਗ ਦੀ ਵੀ ਨਿਗਾਹ ਜਿਹੜੀ ਉਹ ਸਿਰਾ ਹੈ, ਉਹਨਾਂ ਨੇ ਵੀ ਜਦੋਂ ਇਸ ਨੂੰ ਰੋਕਿਆ, ਚੈੱਕ ਕੀਤਾ ਗਿਆ ਤਾਂ ਟਾਇਰਾਂ ਦੇ ਵਿੱਚੋਂ ਸੋਨਾ ਕੱਢਿਆ ਗਿਆ, ਜਿਸ ਦੀ ਮਾਰਕੀਟ ਦੇ ਵਿੱਚ ਅੱਜ ਕੀਮਤ ਜਿਹੜੀ ਹੈ ਉਹ ਬੱਤੀ ਲੱਖ ਤੇ ਛਿਆਨਵੇਂ ਹਜ਼ਾਰ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਜਿਹੜਾ ਦੋਸ਼ੀ ਸੀ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਤੇ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਭਾਈ ਇੰਨਾ ਸੋਨਾ ਆਇਆ ਕਿੱਥੋਂ ਹੈ ਔਰ ਇਹ ਤਰੀਕਾ ਕਿਵੇਂ ਲੱਭ ਲਿਆ ਕਿ ਕਸਟਮ ਵਿਭਾਗ ਨੂੰ ਬੇਵਕੂਫ ਬਣਾਇਆ ਜਾਏਗਾ ਕਿ ਮੈਂ ਇੰਡੀਆ ਚੱਲਾ ਤਾਂ ਕੋਈ ਗੱਲ ਨਹੀਂ, ਉੱਥੇ ਇਹ ਸੋਨਾ ਲੈ ਜਾਣਾ, ਪਰ ਕਸਟਮ ਵਿਭਾਗ ਨੇ ਬੜੇ ਬਰੀਕੀ ਤਰੀਕੇ ਦੇ ਨਾਲ ਇਸ ਦੀ ਜਾਂਚ ਕੀਤੀ।